ਕਾ ਸੀਆਈਏ ਇੰਚਾਰਜ ਫਾਜ਼ਿਲਕਾ ਦੀ ਟੀਮ ਤੇ ਪੈਂਹਠ ਬਟਾਲੀਅਨ ਬੀਐਸਐਫ ਦੇ ਜਵਾਨਾਂ ਨੇ ਸਾਂਝੇ ਤੌਰ ਤੇ ਕਾਰਵਾਈ ਕਰਦੇ ਹੋਏ ਚੱਕ ਬਜੀਦਾ ਤੋਂ ਲਿੰਕ ਰੋਡ ਢਾਣੀ ਅਮੀਰ ਸਿੰਘ ਜਿਹੜੀ ਹੈ, ਉੱਥੇ ਚੌਵੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਦੋ ਨੌਜਵਾਨਾਂ ਨੂੰ ਕਾਬੂ ਕੀਤਾ। ਕਾਬੂ ਕਰਨ ਤੇ ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਪਾਸੋਂ ਪੰਜ ਸੌ ਪੈਂਤੀ ਗ੍ਰਾਮ ਹੈ ਜਿਹੜੀ ਉਹ ਹੈਰੋਇਨ ਚਿੱਟਾ ਬਰਾਮਦ ਹੋਇਆ। ਅਗਲੇ ਦਿਨ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਹਾਸਲ ਕਰਨ ਤੋਂ ਬਾਅਦ ਉਹਨਾਂ ਪਾਸੋਂ ਪੰਜ ਸੌ ਸੱਠ ਗ੍ਰਾਮ ਹੋਰ ਹੈ ਜਿਹੜਾ ਚਿੱਟਾ ਬਰਾਮਦ ਹੋਇਆ ਤੇ ਇਸ ਤੋਂ ਇਲਾਵਾ ਇੱਕ ਮੈਗਜ਼ੀਨ ਤੇ ਇੱਕ ਜਿੰਦਾ ਰੌਂਦ ਨੌਂ ਐਮ ਐਮ ਦਾ ਤੇ ਦੋ ਮੋਬਾਈਲ ਫੋਨ ਨੇ ਜਿਹੜੇ ਉਹਨਾਂ ਪਾਸੋਂ ਬਰਾਮਦ ਹੋਏ ਨੇ। ਇਸ ਤਰੀਕੇ ਨਾਲ ਕੁੱਲ ਇੱਕ ਕਿਲੋ ਪਚਾਨਵੇਂ ਗ੍ਰਾਮ ਹੈਰੋਇਨ, ਇੱਕ ਮੈਗਜ਼ੀਨ, ਇੱਕ ਰੌਂਦ ਨੌਂ ਐਮ ਐਮ ਦਾ ਜ਼ਿੰਦਾ ਤੇ ਦੋ ਮੋਬਾਈਲ ਫੋਨ ਨੇ ਜਿਹੜੇ ਇਹ ਦੋ ਨਸ਼ਾ ਤਸਕਰਾਂ ਦੇ ਪਾਸੋਂ ਬਰਾਮਦ ਹੋਏ ਨੇ। ਹਾਲੇ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਨੇ ਜੀ। ਇਹ ਅਚਾਨਕ ਜਦ ਜਿਹੜੀ ਸਾਡੀਆਂ ਪਾਰਟੀਆਂ ਗਸ਼ਤ ਕਰ ਰਹੀਆਂ ਸੀ, ਉਹਨਾਂ ਦੇ ਕਾਬੂ ਆਇਆ। ਰਿਮਾਂਡ ਤੇ ਸਾਨੂੰ ਜਿਹੜਾ ਹੈ ਪੰਜ ਸੌ ਸੱਠ ਗ੍ਰਾਮ ਹੈਰੋਇਨ ਹੋਰ ਮਿਲੀ ਹੈ ਤੇ ਹਲੇ ਹੋਰ ਪੁੱਛਗਿੱਛ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਸਨਮੁਖ ਪੇਸ਼ ਕੀਤੇ ਜਾਣਗੇ।
ਕੋਈ ਹੋਰ ਵੀ ਸਾਥੀ ਜੁੜੇ ਹੋਏ ਨੇ ਇਹਨਾਂ ਨਾਲ?
ਦਾ ਹੈ ਮੁਕੱਦਮਾ ਦਰਜ ਨਹੀਂ ਹੈ ਜੀ। ਲੇਬਰ ਕਲਾਸ ਵਾਲਿਆਂ ਦੇ ਬੱਚੇ ਨੇ ਤੇ ਪੈਸਿਆਂ ਦੀ ਲੋਰਮੈਂਟ ਦੇ ਵਿੱਚ ਮਾੜੇ ਅਨਸਰਾਂ ਦੁਆਰਾ ਇਹਨਾਂ ਨੂੰ ਵਰਤ ਲਿਆ ਜਾਂਦਾ ਹੈ ਤੇ ਇਸ ਤਰੀਕੇ ਕਾਬੂ ਆ ਜਾਂਦੇ ਨੇ ਜੀ।
ਸਰ, ਇਹ।